ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾਂ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਬੜੀ ਹੀ ਦੁਖਦਾਈ ਘਟਨਾ ਹੈ ਉਸ ਸਮੇਂ ਦੀ, ਜਦੋਂ ਛੋਟੇ ਸਾਹਿਬਜ਼ਾਦੇ ਸਾਹਿਬ ਸ਼ਹੀਦ ਕਰ ਦਿੱਤੇ ਗਏ। ਜਦੋਂ ਇਹ ਗੱਲ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਚੱਲੀ ਵੀ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ, ਤੇ ਮੋਤੀ ਰਾਮ ਮਹਿਰਾ ਜੀ ਨੇ ਇਹ ਗੱਲ ਮਾਤਾ ਗੁਜਰ ਕੌਰ ਜੀ ਨੂੰ ਦੱਸੀ, ਯਾਨੀ ਕਿ ਮਾਤਾ ਗੁਜਰ ਜੀ ਨੂੰ ਦੱਸੀ ਜਾ ਕੇ ਵੀ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਹਨ। ਮਾਤਾ ਜੀ ਨੇ ਇਹ ਗੱਲ ਸੁਣ ਕੇ ਉਸ ਅਕਾਲ ਪੁਰਖ ਪੁਰਖ ਅੱਗੇ, ਉਸ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਤੇਰਾ ਕੀਆ ਮੀਠਾ ਲਾਗੇ ਕਹਿ ਕੇ ਮਾਤਾ ਜੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ, ਯਾਨੀ ਕਿ ਮਾਤਾ ਜੀ ਨੇ ਸ਼ਹੀਦੀ ਪ੍ਰਾਪਤ ਕਰ ਲਈ। ਬਹੁਤ ਹੀ ਦੁਖਦਾਇਕ ਘਟਨਾ ਹੈ ਉਸ ਸਮੇਂ ਦੀ। ਜ਼ਾਲਮ ਵਜ਼ੀਰ ਖਾਨ ਬੜਾ ਹੀ ਹੰਕਾਰੀ ਸੀਗਾ। ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਇਲਾਕੇ ਵਿੱਚ, ਸਾਰੇ ਸ਼ਹਿਰ ਵਿੱਚ ਮੁਨਿਆਦੀ ਕਰਵਾ ਦਿਓ, ਹਰ ਇੱਕ ਕੋਲੇ ਖਬਰ ਪਹੁੰਚਾ ਦਿਓ ਵੀ ਇਹਨਾਂ ਬੱਚਿਆਂ ਦਾ ਕੋਈ ਵੀ ਸੰਸਕਾਰ ਨਾ ਕਰੇ। ਜੇ ਕਿਸੇ ਨੇ ਇਹਨਾਂ ਬੱਚਿਆਂ ਦਾ ਸੰਸਕਾਰ ਕੀਤਾ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਸਜ਼ਾ ਦਿੱਤੀ ਜਾਵੇਗੀ। ਸਾਰੇ ਇਲਾਕੇ ਵਿੱਚ ਮੁਨਾਦੀ ਕਰਵਾ ਦਿੱਤੀ ਗਈ। ਵਜ਼ੀਰ ਖਾਨ ਨੇ ਬੜਾ ਹੀ ਜ਼ਾਲਮ ਸੀ। ਆਪਣੇ ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ, ਇਹਨਾਂ ਬੱਚਿਆਂ ਨੂੰ ਹੰਸਨਾ ਨਦੀ ਕੋਲ ਸੁੱਟ ਦਿਓ, ਉੱਥੇ ਆਪ ਹੀ ਜੰਗਲੀ ਜਾਨਵਰਾਂ ਨੂੰ ਖਾ ਲੈਣਗੇ। ਉਸ ਵਾਹਿਗੁਰੂ, ਉਸ ਪਰਮਾਤਮਾ ਦਾ ਭਾਣਾ ਦੇਖੋ, ਇਹਨਾਂ ਬੱਚਿਆਂ ਦੀ ਰਖਵਾਲੀ ਕਰਨ ਵਾਸਤੇ ਉੱਥੇ ਇੱਕ ਬੱਬਰ ਸ਼ੇਰ ਆ ਗਿਆ। ਇਸ ਬੱਬਰ ਸ਼ੇਰ ਨੇ ਇਹਨਾਂ ਬੱਚਿਆਂ ਦੀ ਅਠਤਾਲੀ ਘੰਟੇ ਰਖਵਾਲੀ ਕੀਤੀ, ਯਾਨੀ ਕਿ ਬੱਬਰ ਸ਼ੇਰ ਸ਼ੇਰ ਦੋ ਦਿਨ ਇਹਨਾਂ ਬੱਚਿਆਂ ਕੋਲ ਰਿਹਾ, ਇਹਦੀ ਰਖਵਾਲੀ ਕਰਦਾ ਰਿਹਾ। ਗੁਰਦੁਆਰਾ ਸ਼੍ਰੀ ਬਵਾਨ ਸਾਹਿਬ ਬਣਿਆ ਹੋਇਆ ਹੈ ਇਸ ਜਗ੍ਹਾ 'ਤੇ, ਇਸ ਹੰਸਨਾ ਨਦੀ ਕੋਲੇ ਗੁਰਦੁਆਰਾ ਸ਼੍ਰੀ ਬਵਾਨਗੜ੍ਹ ਸਾਹਿਬ ਬਣਿਆ ਹੋਇਆ ਹੈ। ਇਹਨਾਂ ਬੱਚਿਆਂ ਦੀ ਉਸ ਸਮੇਂ ਅਠਤਾਲੀ ਘੰਟੇ, ਯਾਨੀ ਦੋ ਦਿਨ ਰਖਵਾਲੀ ਕੀਤੀ ਸੀ ਬੱਬਰ ਸ਼ੇਰ ਨੇ। ਅੱਛਾ, ਅੱਜ ਕੱਲ੍ਹ ਗੁਰਦੁਆਰਾ ਬਣਿਆ ਹੋਇਆ ਬਵਾਨ ਸਾਹਿਬ। ਜ਼ਾਲਮ ਵਜ਼ੀਰ ਖਾਨ ਬੜਾ ਹੰਕਾਰੀ ਸੀਗਾ।
ਉਹਦਾ ਮਨ ਨਹੀਂ ਭਰਿਆ। ਜਦੋਂ ਇਹ ਖਬਰ ਦੀਵਾਨ ਟੋਡਰਮੱਲ ਨੂੰ ਸਰਹੰਦ ਨੂੰ ਪਤਾ ਚੱਲੀ, ਕਿਉਂਕਿ ਸਰਹੰਦ ਦਾ ਬੜਾ ਹੀ ਅਮੀਰ ਇਨਸਾਨ ਸੀ, ਗੁਰੂ ਦਾ ਪਿਆਰਾ ਸੀ, ਇਹ ਵਜ਼ੀਰ ਖਾਨ ਕੋਲ ਗਿਆ ਬੱਚਿਆਂ ਦੇ ਸੰਸਕਾਰ ਵਾਸਤੇ, ਕਿਉਂਕਿ ਇਹਦੀ ਕੋਠੀ ਜੋ ਸੀ ਵਜ਼ੀਰ ਖਾਨ ਦੇ ਕੋਲ ਹੀ ਸੀਗੀ। ਵਜ਼ੀਰ ਖਾਨ ਲਾਲਚ ਵਿੱਚ ਆ ਗਿਆ। ਵਜ਼ੀਰ ਖਾਨ ਨੇ ਦੀਵਾਨ ਟੋਡਰਮੱਲ ਜੀ ਨੂੰ ਕਿਹਾ ਵੀ ਜਿੰਨੀ ਜ਼ਮੀਨ ਇਹਨਾਂ ਦੇ ਸੰਸਕਾਰ ਵਾਸਤੇ ਚਾਹੀਦੀ ਹੈ, ਓਨੀਆਂ ਸ਼ਰਫੀਆਂ ਅਸ਼ਰਫੀਆਂ ਤੂੰ ਦੇ ਦੇ। ਸਰਫੀਆਂ ਰੱਖਣੀਆਂ ਖੜੀਆਂ ਖੜੀਆਂ ਰੱਖਣੀਆਂ ਜ਼ਮੀਨ ਦੇ ਉੱਪਰ। ਉਸ ਸਮੇਂ ਇੱਕ ਸ਼ਰਫੀ ਸਵਾ ਇੰਚ ਸੀਗੀ ਔਰ ਇੱਕ ਤੋਲਾ ਜਾਣੀ ਦਸ ਗ੍ਰਾਮ ਦੀ ਸੀਗੀ। ਅਠੱਤਰ ਹਜ਼ਾਰ ਸਰਫੀਆਂ ਉਸ ਸਮੇਂ ਰੱਖੀਆਂ ਗਈਆਂ, ਜਾਣੀ ਕਿ ਸੱਤ ਸੌ ਅੱਸੀ ਕੇ ਜੀ ਸੋਨਾ ਸੀਗਾ ਉਸ ਸਮੇਂ ਟੋਡਰਮੱਲ ਦੀਵਾਨ ਜੀ ਨੇ ਦਿੱਤੀ ਰੱਖੀਆਂ। ਦੀਵਾਨ ਟੋਡਰਮੱਲ ਜੀ ਨੇ ਅਠੱਤਰ ਹਜ਼ਾਰ ਸਰਫੀਆਂ ਦੇਖ ਕੇ ਦਾਦੀ ਜੀ ਨੂੰ, ਬੱਚਿਆਂ ਜੀ ਨੂੰ ਜੋਤੀ ਸਰੂਪ ਗੁਰਦੁਆਰੇ ਤੋਂ ਲੈ ਕੇ ਆਂਦਾ ਗਿਆ, ਜਿੱਥੇ ਵੀ ਅੱਜ ਕੱਲ੍ਹ ਜੋਤੀ ਸਰੂਪ ਗੁਰਦੁਆਰਾ ਬਣਾਇਆ ਹੋਇਆ ਹੈ। ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਸਿੱਖ ਇਤਿਹਾਸ ਬਾਰੇ ਲੋਕਾਂ ਨੂੰ ਜਾਣਕਾਰੀ ਹੋ ਸਕੇ। ਸਿੱਖ ਕੌਮ ਨੇ ਕਿੱਦਾਂ ਸਾਡੇ ਤੇ ਕੁਰਬਾਨੀਆਂ ਕਰਕੇ, ਆਪਣੇ ਬੱਚੇ ਕੁਰਬਾਨ ਕਰਕੇ, ਆਪਣੇ ਸੀਸ ਕਟਵਾ ਕੇ ਧਰਮ ਦੀ ਰਾਖੀ ਕਰਦੇ ਹੋਏ ਇਸ ਦੇਸ਼ ਦੀ ਰਾਖੀ ਕੁਰਬਾਨੀ, ਦੇਸ਼ ਵਾਸਤੇ ਕੁਰਬਾਨੀ ਦਿੱਤੀਆਂ। ਇਹੋ ਜਿਹੀ ਕੁਰਬਾਨੀ ਨੂੰ ਮੇਰੇ ਵੱਲੋਂ ਕੋਟੀ ਕੋਟੀ ਪ੍ਰਣਾਮ। ਇਹਨਾਂ ਸ਼ਹੀਦਾਂ ਨੂੰ ਮੇਰੇ ਵੱਲੋਂ ਕੋਟੀ ਕੋਟੀ ਪ੍ਰਣਾਮ। ਅਗਰ ਮੇਰੇ ਕੋਲ ਕੋਈ ਇਹਦੇ ਵਿੱਚ ਕੋਈ ਗਲਤੀ ਹੋ ਜਾਏ ਬੋਲਣ ਵਿੱਚ, ਸਮੂਹ ਸੰਗਤਾਂ ਮੈਨੂੰ ਮਾਫ ਜ਼ਰੂਰ ਕਰ ਦੇਣਾ, ਕਿਉਂਕਿ ਇਨਸਾਨ ਗਲਤੀ ਦਾ ਪੁਤਲਾ ਹੈ, ਕਈ ਵਾਰੀ ਬੋਲਣ ਵਿੱਚ ਗਲਤੀ ਹੋ ਜਾਂਦੀ ਹੈ।